ਭਗਤ ਫਰੀਦ ਜੀ ਦੀ ਮਾਤਾ ਨੇ, ਫਰੀਦ ਸਾਹਿਬ ਛੋਟੇ ਸੀ, ਰੋਜ਼ ਕਹਿਣਾ, ਫਰੀਦ ਜੀ, ਨਮਾਜ਼ ਪੜ੍ਹਿਆ ਕਰੋ, ਅੱਲਾ ਨੂੰ ਯਾਦ ਕਰਿਆ ਕਰੋ। ਫਰੀਦ ਜੀ ਨੇ ਕਹਿਣਾ, ਮਾਤਾ, ਜੇ ਮੈਂ ਅੱਲਾ ਨੂੰ ਯਾਦ ਕਰਾਂਗਾ, ਨਮਾਜ਼ ਪੜ੍ਹਾਂਗਾ, ਮੈਨੂੰ ਕੀ ਮਿਲੇਗਾ? ਤੇ ਮਾਤਾ ਨੇ ਕਹਿਣਾ, ਪੁੱਤਰ, ਤੂੰ ਨਮਾਜ਼ ਪੜ੍ਹ, ਅੱਲਾ ਤੈਨੂੰ ਸ਼ੱਕਰ ਦੇਗਾ, ਖੰਡ ਦੇਗਾ, ਗੁੜ ਦੇਗਾ, ਹੋਰ ਮਠਿਆਈ ਦੇਗਾ, ਮਿੱਠੇ ਪਦਾਰਥ ਦੇਗਾ, ਤੂੰ ਅੱਲਾ ਨੂੰ ਯਾਦ ਕਰਿਆ ਕਰ। ਉਹਦੇ ਬੰਦਗੀ ਕਰਨ ਤੋਂ ਪਹਿਲਾਂ ਮਾਤਾ ਜੀ ਨੇ ਉਹਦੀ ਚਟਾਈ ਦੇ ਥੱਲੇ ਇਹ ਪਦਾਰਥ ਰੱਖ ਦੇਣੇ। ਜਦੋਂ ਬੰਦਗੀ ਕਰਕੇ ਉੱਠਣਾ, ਪਦਾਰਥ ਪਾਉਣੇ, ਬੜੇ ਖੁਸ਼ ਹੋਣਾ। ਸਾਧ ਸੰਗਤ ਜੀ, ਇੱਕ ਦਿਨ ਇਸ ਤਰ੍ਹਾਂ ਦਾ ਆਇਆ, ਮਾਤਾ ਜੀ ਪਦਾਰਥ ਰੱਖਣੇ ਭੁੱਲ ਗਏ। ਤੇ ਮਾਤਾ ਜੀ ਸੋਚਦੇ, ਅੱਜ ਮੇਰਾ ਬੇਟਾ ਟੁੱਟ ਗਿਆ ਭਗਵਾਨ ਨਾਲ, ਅੱਜ ਮੇਰਾ ਬੇਟਾ ਅੱਲਾ ਦੀ ਇਬਾਦਤ ਨਾਲੋਂ ਟੁੱਟ ਗਿਆ, ਮੈਂ ਪਦਾਰਥ ਰੱਖਣੇ ਭੁੱਲ ਗਈ। ਤੇ ਭਗਤ ਫਰੀਦ ਜੀ ਕਹਿੰਦੇ ਨੇ, ਨਹੀਂ ਮਾਤਾ, ਅੱਜ ਉਹ ਰਸ ਆਇਆ ਜੋ ਇਹ ਮਿੱਠੇ ਪਦਾਰਥਾਂ 'ਚ ਕਦੀ ਨਹੀਂ ਆਇਆ। ਸੁਣਨਾ ਸਾਧ ਸੰਗਤ ਜੀ, ਹੋ ਸਕਦਾ ਵਿਚਾਰਾਂ ਅੱਗੇ ਵੀ ਸੁਣੀਆਂ ਹੋਣ, ਪਰ ਲਾਲਚ ਦੇ ਕੇ ਬੱਚਿਆਂ ਨੂੰ ਬੰਦਗੀ ਨਾਲ ਜੋੜ ਦੇਣਾ ਕੋਈ ਗੁਨਾਹ ਨਹੀਂ। ਭਗਤ ਫਰੀਦ ਜੀ ਦੀ ਮਾਤਾ ਨੇ ਆ ਛੋਟਾ ਜਿਹਾ ਲਾਲਚ ਦੇ ਕੇ ਭਗਤ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।